ਸਤਿ ਸ੍ਰੀ ਅਕਾਲ ਜੀ। ਲਓ ਅੱਜ ਆਪਾਂ ਪਹੁੰਚੇ ਹਾਂ ਮਾਝਾ ਮਾਲਵਾ ਦੁਆਬਾ, ਮਾਝਾ ਮਾਲਵਾ ਦੁਆਬਾ। ਇੱਥੇ ਹਰ ਇੱਕ ਚੀਜ਼ ਧਾਰਮਿਕ ਵੀ ਮਿਲਦੀ ਆ ਤੇ ਦੇਸੀ ਚੀਜ਼ਾਂ ਆਪਣੀਆਂ ਜਿਹੜੀਆਂ ਆਪਾਂ ਨੂੰ ਆਮ ਮੌਲਾਂ ਦੇ ਵਿੱਚੋਂ ਨਹੀਂ ਮਿਲਦੀਆਂ ਤੇ ਉਹ ਇੱਥੋਂ ਆਪਾਂ ਨੂੰ ਮਿਲਦੀਆਂ ਨੇ। ਤੇ ਆਪਾਂ ਅੰਦਰ ਚੱਲ ਕੇ ਵੇਖਦੇ ਆਂ ਵੀ ਕੀ ਕੀ ਚੀਜ਼ਾਂ ਨੇ, ਹਨਾ। ਚਲੋ ਚੱਲ ਗਏ ਅੰਦਰ, ਚੱਲ ਕੇ ਵੇਖਦੇ ਆਂ, ਨਾਲ ਤੁਹਾਨੂੰ ਦਿਖਾਉਂਦੇ ਆ। ਚਰਖੇ ਪਏ ਆ ਸਾਹਮਣੇ, ਦੇਸੀ ਮੰਜੇ ਬਾਹਰ ਕੱਢ ਕੇ ਮੰਜਾ ਲਾਇਆ, ਜਾਗੋ, ਛੱਜ, ਜੋੜੀ, ਤੂੰਬੀ, ਢੋਲ, ਸਭ ਕੁਛ ਅੰਦਰ ਹੋਊਗਾ। ਚੱਲਦੇ ਆ। ਤੇ ਕੌਲੀਆਂ ਕਿੰਨੀਆਂ ਸੋਹਣੀਆਂ ਪਈਆਂ, ਦੂਜੀਆਂ ਇਹੋ ਉਹਦੇ ਵਾਲੀਆਂ ਵਿਆਹ ਵਾਲੀਆਂ ਜੱਗ ਜੁਗ, ਹਨਾ। ਸਾਰਾ ਸਮਾਨ ਵਿਆਹ ਵਾਲਾ, ਥਾਲੀਆਂ ਵਿਆਹ ਵਾਲੀਆਂ ਪਈਆਂ ਨੇ।
ਆ ਗਿਆ।
ਇਹ ਵੀ ਜਾਗੋ ਦਾ ਹੀ ਸਿਸਟਮ ਲੱਗਦਾ ਮੈਨੂੰ, ਹਨਾ। ਹਾਂ, ਜਾਗੋ ਵਾਲਾ। ਹਾਂ, ਅੱਛਾ, ਇਹਦੇ
ਸ਼ਾਹੀ ਚਿੱਠੀ।
ਇੱਦਾਂ ਭੇਜੀ ਜਾਂਦੀ ਆ ਨਾ ਇੱਥੇ ਸਾਰੇ।
ਸ਼ਾਹੀ ਚਿੱਠੀ ਜਾਂਦੀ ਇਹਦੇ ਵਿੱਚ ਨਾ।
ਇੱਦਾਂ ਆਪਣੇ ਹੁਣ ਇੱਥੇ ਸਿਸਟਮ ਇੱਦਾਂ ਦਾ ਨਾ, ਲਹਿਦਾ ਲਹਿਦਾ।
ਠੀਕ ਆ।
ਹਾਂ, ਇੱਦਾਂ ਸਾਰਾ ਸਿਸਟਮ ਉਹੀ ਆ।
ਹੂੰ, ਸ਼ਾਹੀ ਚਿੱਠੀ ਵਾਸਤੇ ਸਪੈਸ਼ਲ ਇਹਨਾਂ ਨੇ ਉਹ ਬਣਾਇਆ ਹੋਇਆ,
ਹੋਰ ਕਿੰਨੇ ਸਾਰੀਆਂ
ਹੂੰ
ਸੋਹਣਾ ਰੱਖ ਕੇ, ਪੂਰਾ ਵਧੀਆ ਰੱਖ ਕੇ।
ਹੂੰ
ਸਾਰੇ ਉਹ ਬਾਕਸ ਪਏ ਨੇ। ਸ਼ਾਹੀ ਚਿੱਠੀ ਹੁਣ ਤਾਂ ਕੋਈ ਘੱਲਦਾ ਘੱਲਦੇ ਹੁਣ
ਹੁਣ ਇਹ ਹੁਣ ਹੁਣ ਚੱਲਿਆ ਟ੍ਰੈਂਡ, ਪਹਿਲਾਂ ਨਹੀਂ ਸੀਗਾ।
ਰਿਵਾਜ ਫੇਰ ਚੱਲ ਪਿਆ ਤਾਂ ਨਹੀਂ, ਪਹਿਲਾਂ ਸੀਗਾ ਬੰਦ ਹੋ ਗਿਆ ਸੀਗਾ, ਦੁਬਾਰਾ ਫੇਰ ਚੱਲ ਪਿਆ।
ਹੁਣ ਹੁਣ ਦੁਬਾਰਾ ਚੱਲ ਪਿਆ।
ਕੋਈ ਚੀਜ਼ ਵੀ ਆ ਦਸਾਂ ਪੰਦਰਾਂ ਸਾਲਾਂ ਬਾਅਦ ਦੁਬਾਰੇ ਫੇਰ ਉਹੀ ਸ਼ੁਰੂ ਹੋ ਜਾਂਦੀ ਆ, ਰਿਵਾਜ ਕਹਿ ਲਓ, ਦੁਬਾਰੇ ਫੇਰ ਉਹੀ ਸ਼ੁਰੂ ਹੋ ਜਾਂਦਾ ਵਾ। ਕਿਰਪਾਨਾਂ ਵਿਆਹਾਂ ਸ਼ਾਦੀਆਂ ਵਾਸਤੇ ਬਹੁਤ ਸੋਹਣੀਆਂ ਕਿਰਪਾਨਾਂ ਪਈਆਂ ਨੇ। ਇਹ ਬਰੈਂਪਟਨ ਦੇ ਵਿੱਚ ਆ, ਸਟੀਲ ਐਂਡ ਟੋਰਵਰਮ ਦੇ ਕੋਰਨਰ ਤੇ ਆ ਇਹ ਮਾਝਾ ਮਾਲਵਾ। ਆ ਖੰਡੇ, ਹਾਂ ਖੰਡੇ ਗੱਡੀ ਚਲਾਉਣ ਵਾਸਤੇ, ਲੋਹੇ ਦੀਆਂ ਢੋਲੀਆਂ ਦੁੱਧ ਵਾਲੀਆਂ। ਲੈ ਦੁੱਧ ਕਿਹਨੇ ਪਾਉਣਾ ਇੱਥੇ? ਛੱਜ ਪਏ ਨੇ। ਕੀ ਲੱਭਦੀ ਆ?
ਮੈਂ ਤਾਂ ਆਪਣਾ ਗੋਤ ਲੱਭਦੀ ਆ।
ਆਪਣਾ ਨ- ਗੋਤ ਲੱਭਦੀ ਆ? ਜੋਹਲ ਲੱਭ ਲਾ, ਮੈਂ ਪਰੇ ਹੋ, ਮੈਨੂੰ ਰਸਤਾ ਦੇ ਪਹਿਲਾਂ, ਫਿਰ ਲੱਭ ਲਾ ਗੋਤ ਆਪਣਾ।
ਹੈ ਨਹੀਂ ਗਾ।
ਛੱਜ ਪਏ ਨੇ, ਆਹ ਗੁਥਲੀਆਂ ਪਈਆਂ ਸਾਹਮਣੇ, ਗੁਥਲੀਆਂ ਤੇ ਟੋਕਰੀ ਸ਼ਗਨ ਜਦੋਂ ਪਾਉਂਦੇ ਹੁੰਦੇ ਆ, ਟੋਕਰੀ ਲੈ ਕੇ ਜਾਂਦੇ ਆ ਫਲਾਂ ਦੀ। ਚਲੋ ਢੋਲੀਆਂ ਪਈਆਂ ਨੇ ਸਾਹਮਣੇ, ਦੁੱਧ ਵਾਲੀਆਂ ਢੋਲੀਆਂ, ਛੱਜ, ਪੁਸਤਕਾਂ ਪਈਆਂ ਨੇ ਧਾਰਮਿਕ, ਸ੍ਰੀ ਗੁਰੂ ਨਾਨਕ ਦੇਵ ਜੀ ਜੀਵਨ ਤੇ ਪ੍ਰਮੁੱਖ ਗੁਰਦੁਆਰਾ ਸਾਹਿਬ, ਚਣਾਕਾ ਰਾਜਨੀਤੀ, ਗੁਰਮੁਖੀ, ਸੁੰਦਰ ਮੁੰਦਰੀਏ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋਆ ਏ।
ਪਾਪਾ ਲੈ ਲਈ, ਲੈ ਲਈ।
ਗਿੱਧਾ ਇਹ ਕਿੱਥੇ ਲਾਉਣਾ?
ਗੱਡੀ ਦੇ ਮੂਹਰੇ ਰੱਖ ਕੇ ਥੱਲੇ ਡਬਲ ਟੇਪ ਲਾ ਕੇ।
ਅੱਛਾ, ਇਹ ਲੈ ਲੈਂਦੇ ਆ। ਲੱਭਾ ਨਹੀਂ ਦੂਜਾ ਗੋਤਲਾ।
ਨਹੀਂ, ਉਹ ਹੈ ਨਹੀਂ ਆਪਣੇ।
ਤਸਵੀਰਾਂ ਚਾਰ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਦਸਵੇਂ ਪਾਤਸ਼ਾਹ ਬਾਬਾ ਦੀਪ ਸਿੰਘ ਜੀ। ਵੱਡੀਆਂ ਤਸਵੀਰਾਂ ਪਈਆਂ ਨੇ ਜਿਹਨੇ ਘਰ ਵਿੱਚ ਲਾਉਣੀਆਂ ਹੋਣਗੀਆਂ, ਉਹਨਾਂ ਵਾਸਤੇ ਬਹੁਤ ਵਧੀਆ ਵੱਡੀਆਂ ਤਸਵੀਰਾਂ ਮਹਾਰਾਜ ਦੀਆਂ ਸਰੂਪ ਸਾਹਮਣੇ। ਸ੍ਰੀ ਹਰਿਮੰਦਰ ਸਾਹਿਬ ਦੀ ਵੱਡੀ ਤਸਵੀਰ, ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਦਸਵੇਂ ਪਾਤਸ਼ਾਹ ਦੀ ਕਿੰਨੀ ਤਸਵੀਰ ਆ, ਕਿੰਨੀ ਸੋਹਣੀ। ਜਿਹਨਾਂ ਨੇ ਨਵੇਂ ਘਰ ਵਾਹੀ ਕੀਤੇ ਆ, ਘਰੇ ਲਾਉਣ ਵਾਸਤੇ ਬਹੁਤ ਧਾਰਮਿਕ ਤਸਵੀਰਾਂ ਮਹਾਰਾਜ ਦੀਆਂ ਤੇ ਹੋਰ ਸੀਨਰੀਆਂ ਆਦਿ ਉਹ ਵੀ ਹੈਗੀਆਂ ਨੇ ਸਾਰੀਆਂ। ਰਹੇਲਾ ਗੁਟਕਾ ਸਾਹਿਬ ਰੱਖਣ ਵਾਸਤੇ, ਪੋਥੀ ਪੜ੍ਹਨ ਵਾਸਤੇ।
ਆਹ ਗੱਲੇ ਆ ਮੇਰੇ ਹਿਸਾਬ ਨਾਲ, ਗੱਲੇ ਆ, ਹਾਂ। ਦੇਖੋ ਕਲਾਕਾਰੀ ਕਿੰਨੀ ਸੋਹਣੀ ਆ। ਸਿੱਧੂ ਮੂਸੇਵਾਲਾ। ਦੇਖੀ ਤੰਨੇ ਉਹ ਆਪਣਾ ਗੱਲਾ ਵਾ, ਉਹ ਗੁਰਵੀਰ ਭਾਲਦੀ ਸੀਗੀ, ਲੈ ਲਾਂਗੇ। ਛੋਟੀ ਗੁੜੀਆ ਆਹ।
ਹਾਂਜੀ, ਗੱਲਾਂ ਹੀ ਆ।
ਹੈ।
ਹੂੰ, ਪਰ ਇਹ ਚੋਂ ਵਾਪਸ ਕੱਢਣੇ ਕਿਵੇਂ ਆ?
ਗੱਲ ਤਾਂ ਉਹੀ ਆ।
ਉਹ ਨਹੀਂ ਹੈਗਾ, ਪਾਉਣ ਵਾਲਾ ਹੀ ਹੈ ਇਕੱਲਾ, ਕੱਢਣ ਵਾਲਾ ਨਹੀਂ ਹੈਗਾ।
ਫੇਰ ਫੇਰ ਰਹਿਣ ਦੇ ਬਈ, ਚਲੋਗਾ।
ਮਹਾਰਾਜ ਦੀ ਫੋਟੋ ਬਹੁਤ ਘੈਂਟ ਆ।
ਕਿਹੜੀ?
ਉਹ ਵੱਡੀ ਫੋਟੋ।
ਆਹ ਤੇ ਬਹੁਤ ਵੱਡੀ ਲੱਗੀ ਆਹ ਦੇ, ਆਹ ਖੜੀ ਜਿਹੜੀ
ਆਹ ਵਾਲੀ ਨਹੀਂ।
ਦਸਵੇਂ ਪਾਤਸ਼ਾਹ ਮਹਾਰਾਜ ਦੀ।
ਆ ਆਹ ਵਾਲੀ ਇੱਕ ਸੌ ਅੱਸੀਆਂ ਦੀ ਆ, ਉਹ ਨੱਬਿਆਂ ਦੀ ਆ, ਉਹ ਵਾਲੀ ਛੋਟੀ ਵਾਲੀ।
ਹਾਂ, ਅੱਛਾ, ਇੱਕ ਸੌ ਅੱਸੀ ਡਾਲਰ ਦੀ ਆ, ਸੋਹਣੀ ਬਹੁਤ ਆ।
ਹੂੰ, ਲੈ ਲਈ।
ਇਹ ਲੈ ਲੈਂਦੇ ਆ।
ਆ ਆ ਚਾਂਦੀ ਆ ਅਸਲੀ?
ਨਹੀਂ ਤਾਂ ਉਹ ਚਾਂਦੀ ਨਹੀਂ ਹੈਗੀ।
ਬੋਲਟ ਹੁੰਦੀ ਆ। ਇਹਦਾ ਉਹ ਆ ਰੋਜ਼ ਪੈਂਟ।
ਟਰੰਕ ਪਏ ਨੇ।
ਉਧਰ ਬਹੁਤ ਕੁਛ ਆ, ਮੂਰਤੀਆਂ ਮਾਰਤੀਆਂ ਬੜਾ ਕੁਛ।
ਕੜੇ, ਕੜਾ ਲੈਣਾ ਸੀ ਉਹ ਸੁੱਖੇ ਵਾਸਤੇ।
ਫਿਰ ਨਾਲ ਲੈ ਕੇ ਆ।
ਮੇਰੇ ਆ
ਨਹੀਂ ਆਉਣਾ
ਨਹੀਂ ਆਉਣਾ ਤੇਰੇ ਹੈ।
ਥੋੜੇ ਜਿਹਾ, ਮੇਰੇ ਤੋਂ ਥੋੜਾ ਜਿਹਾ ਵੱਡਾ, ਮਤਲਬ ਮੈਥੋਂ ਇੱਕ ਨੰਬਰ ਵੱਡਾ ਹੋ ਜਾਊਗਾ ਉਹਦੇ।
ਭਾਰੀ ਆ ਉਹਦਾ।
ਕੋਈ ਨਾ, ਉਹਨੂੰ ਆ ਫਿਰ ਨਾਲ ਲਿਆ, ਨਾਲ ਲੈ ਆਵਾਂਗੇ ਉਹਨੂੰ।
ਮੇਰੇ ਖੁੱਲਾ ਹੋਵੇ ਜਿਹੜਾ, ਉਹ ਵਧੀਆ।
ਕੜੇ ਸੋਹਣੇ ਆ।
ਮੈਂ ਦੇਖ, ਆ ਆ ਜਾਊਗਾ ਉਹਦੇ, ਆਹ ਵਾਲਾ।
ਕਿਹੜਾ?
ਉਹਨੂੰ ਨਾਲ ਲੈ ਕੇ ਆਵਾਂਗੇ
ਨਾਲ ਲਿਆਵਾਂਗੇ ਪੁੱਤ ਉਹਦਾ,
ਆਵੇ ਮੇਰੇ ਹ- ਹੱਥ ਵਿੱਚ ਡਿੱਗਦਾ ਆ, ਆ ਜਾਣਾ ਉਹਦੇ।
ਮੁੜ ਕੇ ਫੇਰ ਭਾਰਾ ਹੋਵੇ।
ਜੇ ਨਾ ਆਇਆ ਫਿਰ।
ਕੀ ਆ?
ਉਹ ਖੰਡਾ ਦੇ ਦੇ ਸੀ।
ਉਹ ਵਾਲਾ ਲੈ।
ਅੰਦਰ ਆਪਾਂ ਵੀਡੀਓ ਸ਼ੂਟ ਨਹੀਂ ਕਰ ਸਕਦੇ, ਪਰ ਆਪਾਂ ਪਰਮਿਸ਼ਨ ਲੈ ਕੇ ਇਹਨਾਂ ਤੋਂ ਨਾ ਵੀ ਹਾਂ ਤੁਸੀਂ ਬਣਾ ਲਓ। ਨਹੀਂ ਇੱਥੇ ਹਰ ਇੱਕ ਬੰਦਾ ਅੰਦਰ ਆ ਕੇ ਵੀਡੀਓ ਸ਼ੂਟ ਨਹੀਂ ਕਰ ਸਕਦਾ।
ਉਹ ਲੈ ਲੈ।
ਆ ਪਰਨੇ, ਦੇਸੀ ਪਰਨੇ ਆਪਣੇ ਡੱਬੀਆਂ ਵਾਲੇ ਤੇ ਦਸਤਾਰਾਂ, ਦੇਸੀ ਪਰਨੇ ਜਿਹਨੇ ਲੈਣੇ ਹੋਣ ਡੱਬੀਆਂ ਵਾਲੇ, ਬਹੁਤ ਸੋਹਣੇ ਪਏ ਆ। ਚੌਰ ਸਾਹਿਬ ਪਏ ਨੇ।
ਬੰਡਾਨਾ ਬੰਡਾਨਾ।
ਬਾਗ ਪਏ ਆ। ਕਿੰਨੇ ਦਾ ਬਾਗ?
ਇਹ ਇਹ ਫੁਲਕਾਰੀਆਂ ਨੇ।
ਬਲੈਕ ਨਹੀਂ ਹੈਗਾ।
ਬਾਗ ਨੇ।
ਬਾਗ ਬਾਗ ਹੁੰਦਾ ਵਾ ਤਾਂ ਫੁਲਕਾਰੀ ਟਾਈਪ ਹੀ ਹੁੰਦਾ ਇਹ।
ਉਹ ਕੀ ਹੁੰਦਾ?
ਆ ਮੂਲ ਮੰਤਰ, ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਾਰਾ ਮੂਲ ਮੰਤਰ ਆ। ਘਰ ਵਿੱਚ ਲਾਉਣ ਵਾਸਤੇ ਬਹੁਤ ਵਧੀਆ ਚੀਜ਼ ਆ।
ਮਿਲ ਗਿਆ ਪਾਪਾ, ਮਿਲ ਗਿਆ।
ਮਿਲ ਗਿਆ ਜਹਲ? ਠੀਕ ਆ, ਲਿਆ ਦਿਖਾ।
ਓਏ ਯਾਰ, ਯੈਲੋ ਕਲਰ ਚ ਆ ਪਰ
ਆ ਇੰਗਲਿਸ਼
ਮਿਲ ਗਿਆ ਵੀ। ਗੋਤ ਹੈ
ਸੋਹਣਾ ਨਹੀਂ ਯੈਲੋ ਇਹ।
ਯੈਲੋ
ਸਾਡਾ, ਗੋਤ ਆ ਜਹਲ।
ਇਹ ਬਲੈਕ ਚ ਨਹੀਂ ਲਿਖਿਆ ਹੋਇਆ।
ਇਹ ਲਾਵਾਂਗੇ ਹੁਣ ਗੱਡੀ ਦੇ ਵਿੱਚ।
ਅਰੇ ਬਲੈਕ।
ਮਿਲ ਗਿਆ। ਇਹ ਤਾਂ ਉਹੀ ਜੈਲੋ ਹੀ ਆ।
ਹਾਂ, ਉਹ ਲੱਕੜ ਜਿਹੀ ਚ ਲਿਖਿਆ
ਸੇਮ ਹੀ ਆ।
ਆ ਨਹੀਂ, ਆਹ ਠੀਕ ਹੈ ਜਹਲ।
ਸੀ। ਹਾਂ
ਇਹ ਕਨੌੜਾ ਵਾ, ਜਹਲ ਪੈਂਦਾ, ਹੋੜਾ ਨਹੀਂ ਪੈਂਦਾ। ਆਹ ਠੀਕ, ਆਹ ਸਹੀ।
ਹਾਂ, ਉਹ ਜੋਲ ਆ, ਇਹ ਜੋਹਲ ਆ।
ਹਾਂ, ਜਹਲ ਆਹ ਵਾ ਸਹੀ।
ਆ ਵਾ।
ਚਲੋ ਜੀ, ਗੋਤ ਮਿਲ ਗਿਆ ਜਹਲ ਤੇ ਆਪਾਂ ਹੁਣ ਗਾਂਹ ਚੱਲਦੇ ਆਂ। ਅਕੇਲਾ ਅੱਗੇ ਨਾ ਵਿਆਹਾਂ ਸ਼ਾਦੀਆਂ ਚ ਆਏ ਜਦੋਂ ਹੁੰਦੇ ਸੀਗੇ, ਅੱਜ ਤੋਂ ਵੀਹ ਕੁ ਸਾਲ ਪਹਿਲਾਂ, ਆਪਣੇ ਘਰਾਂ ਦੇ ਮੂਹਰੇ ਲਾਉਂਦੇ ਹੁੰਦੇ ਸੀਗੇ।
ਇਹ ਉਹ ਜਿਹਾ ਹੁੰਦਾ।
ਹਾਂ, ਇਹ ਪਲਾਸਟਿਕ ਦਾ। ਇਹ ਜੋ ਖੁਸ਼ੀ ਦਾ ਟਾਈਮ ਹੁੰਦਾ ਸੀਗਾ, ਜਦੋਂ ਅਖੰਡ ਪਾਠ ਸਾਹਿਬ ਹੋਣਾ ਜਦੋਂ, ਤੇ ਦਰਵਾਜ਼ਿਆਂ ਦੇ ਮੂਹਰੇ ਇਹ ਵੱਢ ਕੇਲਾ ਵੱਢ ਕੇ ਨਾ ਲਾਉਂਦੇ ਹੁੰਦੇ ਸੀਗੇ।
ਅੱਛਾ, ਆ ਤਾਂ ਸੀ। ਆ ਕੱਲਾ ਆ ਪਲਾਸਟਿਕ ਆ।
ਹਾਂ, ਥੱਲੇ ਦਾ ਓਰੀਜਨਲ ਆ।
ਓਰੀਜਨਲ ਨਹੀਂ ਹੈਗਾ, ਇਹ ਵੀ ਉੱਕਣੇ ਕੀਤਾ ਹੋਇਆ।
ਨਹੀਂ ਨਹੀਂ, ਇਹ ਓਰੀਜਨਲ ਆ, ਇਕੱਲੇ ਉੱਪਰ ਹੀ ਉੱਪਰ ਆ। ਖੜਾ ਪਹਿਰੇਦਾਰ। ਉਹ ਸਰੋਈਆਂ ਆਦਿ ਪਈਆਂ ਨੇ। ਇੱਧਰ ਕੀ ਆ?
ਚੂੜੀਆਂ ਵਗੈਰਾ ਨੇ।
ਹੂੰ, ਨਹੀਂ, ਇੱਧਰ ਨਹੀਂ ਹੈਗਾ। ਆਜੋ, ਇਹ ਸਟੋਰ ਆ ਪੁੱਤ, ਇਹ ਸਟੋਰ ਆ।
ਚਾਦਰਾਂ ਨਹੀਂ ਹੈਗੀਆਂ ਉਰੇ ਮੈਨੂੰ ਲੱਗਦਾ।
ਧਾਰਮਿਕ ਚੀਜ਼ਾਂ ਨੇ, ਇੱਕ ਚੀਜ਼ ਧਾਰਮਿਕ ਆ।
ਹੂੰ, ਚਾਦਰਾਂ ਚੁਦਰਾਂ ਨਹੀਂ ਹੈਗੀਆਂ।
ਇਹ ਸੀਨਰੀਆਂ ਦੇ ਕਿੰਨਾ ਵਧੀਆ, ਕਿੰਨੀ ਸੋਹਣੀ ਲੱਗਦੀ ਆ। ਬਜ਼ੁਰਗ ਵਜਾ ਰਿਹਾ ਸਰੰਗੀ। ਗਣੇਸ਼ ਭਗਵਾਨ, ਗਨੀਮਤ ਬਾਬਾ ਮੋਰੀਆ।
ਆਪਾਂ ਕੀ ਚ ਬੜੀ ਬਾਗ ਵਿੱਚ।
ਇਹ ਧਾਰਮਿਕ ਮੂਰਤੀਆਂ ਸਾਰੀਆਂ।
ਢੋਲ, ਜੋੜੀਆਂ, ਤਬਲੇ, ਨਗਾਰਾ ਛੋਟਾ, ਖੁੰਡੇ ਪਏ ਨੇ।
ਆਏ ਬਾਬਾ, ਮੈਨੂੰ ਕੀ ਹੋਣਾ, ਸ਼ਿਵ ਜੀ ਦਾ ਡਮਰੂ।
ਹਾਂ, ਸ਼ਿਵ ਜੀ ਡਮਰੂ,
ਇੱਕ ਇਹ ਇੱਕ ਇੱਕ ਦਾ ਟੁੱਟਿਆ ਹੋਇਆ ਉਹ।
ਡੁੱਗ ਡੁੱਗੀ ਕਹਿੰਦੇ ਇਹਨੂੰ,
ਐਵੇਂ ਵੀ ਵੱਜ।
ਡੁੱਗ ਡੁੱਗੀ। ਉਹ ਢੱਡ ਹੁੰਦੀ ਆ ਜਿਹੜੀ ਐਂ ਵੱਜਦੀ ਆ। ਉਹ ਤੂੰਬੀ ਦੇਖੋ, ਉਹ ਪਈ ਆ, ਆਹ ਉਹਦੇ ਉੱਤੇ ਉਹ ਤੂੰਬੀ ਆ ਉਹਦੇ।
ਕਿੱਥੇ? ਆਹ
ਹਾਂ,
ਤਾਰ ਤਾਂ ਇਹ ਨਹੀਂ ਨਹੀਂ ਟੁੱਟਾ ਹੋਇਆ।
ਤਾਰ ਤਾਰ ਪੈ ਜਾਂਦੀ ਹੁੰਦੀ ਆ। ਇੱਕ ਛੋਟੀ ਪਈ ਆ ਪਰੇ ਉੱਤੇ, ਤਾਰ ਤਾਂ ਪੈ ਜਾਂਦੀ, ਤਾਰ ਦਾ ਕੋਈ ਚੱਕਰ ਨਹੀਂਗਾ। ਆ ਬੰਸ ਬੰਸਰੀਆਂ ਨੇ।
ਪੰਜ ਨਹੀਂ, ਡਾਂਡੀਆ ਵਾ।
ਅੱਛਾ, ਡਾਂਡੀਆ, ਚਮਟੇ ਆ ਤੇ ਟੱਲੀਆਂ, ਟੋਟਲ ਸਮਾਨ ਹੀ ਆ ਧਾਰਮਿਕ, ਬੜਾ ਖਜ਼ਾਨਾ। ਇਹ ਬੇਬੇ ਕੱਟਦੀ ਚਰਖਾ। ਕੌਣ ਕਰ ਲੈ ਗੱਲ, ਤੂੰ ਕਿ ਆ ਰਹੇ ਆ। ਆ ਪਾਲਕੀਆਂ ਮਹਾਰਾਜ ਦੇ ਸਰੂਪ ਰੱਖਣ ਵਾਸਤੇ ਬਹੁਤ ਸੋਹਣੀਆਂ ਪਾਲਕੀਆਂ ਬਣੀਆਂ ਹੋਈਆਂ ਨੇ। ਜੋਤ ਲਾਉਣ ਵਾਸਤੇ ਜੋਤ ਘਰ ਆ ਬਣੇ ਹੋਏ ਨੇ। ਟੋਟਲ ਸਮਾਨ ਆ ਧਾਰਮਿਕ। ਘੜੇ, ਪਾਣੀ ਅੱਗੇ ਬੁੜੀਆਂ ਲੈ ਕੇ ਆਉਂਦੀਆਂ ਸੀਗੀਆਂ ਖੂਹਾਂ ਤੋਂ ਭਰ ਕੇ। ਉਹ ਪੁਰਾਣਾ ਕਲਚਰ ਜਿਹੜਾ ਹੈਗਾ ਉਹ ਬਣਾਇਆ। ਮੰਜੇ ਪਏ ਆ, ਆ ਤੰਦੂਰ ਪਏ ਆ। ਬੈਕ ਯਾਰਡ ਦੇ ਵਿੱਚ ਰੱਖ ਕੇ ਰੋਟੀਆਂ ਪਕਾਉਣੀਆਂ ਤੰਦੂਰ ਦੀਆਂ। ਆਹ ਲੀਰਾਂ ਦਾ ਮੰਜਾ, ਲੀਰਾਂ ਪੁਰਾਣੀਆਂ ਆਪਣੀਆਂ ਇਕੱਠੀਆਂ ਕਰਕੇ ਤੇ ਬੁੜੀਆਂ ਉਹਨਾਂ ਨੂੰ ਇਸ ਤਰ੍ਹਾਂ ਮੰਜੇ ਤਿਆਰ ਕਰਦੀਆਂ ਹੁੰਦੀਆਂ ਸੀਗੀਆਂ। ਉਹ ਮੰਜਾ ਲੀਰਾਂ ਦਾ ਬਣਿਆ ਹੋਇਆ। ਸੰਗੀਤ ਦੀ ਰਾਤ,
ਜ਼ੀਰੋ ਕਿਲੋ।
ਕੁੰਡੇ, ਪੱਥਰ ਦੇ ਕੁੰਡੇ ਬਹੁਤ ਸੋਹਣੇ ਆ, ਪੱਥਰ ਦਾ ਕੁੰਡਾ।
ਪਾਪਾ ਵੀ ਆ ਗਲਾਸੀ ਲੈ ਲਓ।
ਕਿਹੜੀ ਗਲਾਸੀ ਲੈ ਲਾ।
ਆਹਾ।
ਕੁੰਡੇ ਮਿੱਟੀ ਦੇ, ਚਰਖਾ, ਉਹ ਘੜਾ ਪਿਆ। ਆਹ ਦੇ ਘੜਾ ਓਏ।
ਉਹਨਾਂ ਦਾ ਗਲਾਸੀ ਲੈ ਲਓ।
ਆ ਕੀਟਲੀਆਂ, ਆਹ
ਉਹਨੇ ਗਲਾਸ ਹੀ ਲੈ ਲੈਣ ਭਾਂਦਣ ਵੀ ਹੋ।
ਡੋਰੀਆਂ ਲਾਉਣ ਵਾਸਤੇ ਗੱਡੀ 'ਚ, ਜੁੱਤੀਆਂ ਪੰਜਾਬੀ, ਬਹੁਤ ਸੋਹਣੀਆਂ ਜੁੱਤੀਆਂ ਪਈਆਂ ਨੇ। ਤੇ ਦੂਲਾ ਰਾਜਾ। ਲਓ ਜੀ, ਹੁਣ ਚੱਲਦੇ ਆਂ। ਇਹ ਸੀਗਾ ਮਾਝਾ ਮਾਲਵਾ ਦੁਆਬਾ ਸਟੋਰ, ਜੋ ਤੁਸੀਂ ਵੇਖਿਆ ਅੰਦਰੋਂ, ਤੇ ਸਾਰੀਆਂ ਚੀਜ਼ਾਂ ਆਪਣੀਆਂ ਦੇਸੀ ਇੱਥੋਂ ਮਿਲਦੀਆਂ ਨੇ, ਬਹੁਤ ਵਧੀਆ ਵਾ। ਤੇ ਸਾਡੇ ਬਲੌਗ ਨੂੰ ਸ਼ੇਅਰ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ, ਜੋ ਕਿ ਅਸੀਂ ਹੋਰ ਇਹੋ ਜਿਹੀਆਂ ਵੀਡੀਓ ਬਣਾ ਕੇ ਪਾਉਂਦੇ ਰਹੀਏ। ਬਹੁਤ ਸੋਹਣਾ ਸਟੋਰ ਆ। ਓਕੇ ਜੀ, ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। ਰੱਬ ਰਾਖਾ।